ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ G N T Bargari. ਵਾਲ ਆ ਇਹ ਆਪਣੇ ਅੱਠ ਸੌ ਪਚਵੰਜਾ ਦੇ। ਜੇ ਮੰਨ ਲਓ ਨੂੰ ਪੂਰਾ ਪੂਰਾ ਕਰ ਦੇਂਗੇ, ਸੀਜ਼ ਹੋ ਜਾਊਗਾ। ਇਸੇ ਤਰ੍ਹਾਂ ਇਨਲੈਟ ਦਾ ਵਾਲ ਹੁੰਦਾਗਾ, ਜਿਹੜਾ ਆਪਣਾ ਸਾਇਲੈਂਸਰ ਨੂੰ ਗਿੱਲਾ ਕਰੂਗਾ, ਸਾਇਲੈਂਸਰ ਵਿੱਚ ਦੀ ਤੇਲ ਆਊਗਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ G N T Bargari ਤੇ। ਉਮੀਦ ਕਰਦੇ ਹਾਂ ਸਾਰੇ ਸੱਜਣ ਠੀਕ ਹੋਣਗੇ। ਲਓ ਜੀ, ਆਪਣੀ ਗੱਲਬਾਤ ਚੱਲ ਰਹੀ ਆ, ਗਾਂਹ ਹੋ ਜਾ, ਆਪਣੀ ਗੱਲਬਾਤ ਚੱਲ ਰਹੀ ਹੈ ਸੱਜਣੋ ਆਪਣੇ Swaraj tractor ਦੇ ਇੰਜਨ ਬਾਰੇ, ਠੀਕ ਹੈ ਜੀ। ਕਿਉਂਕਿ ਕਈ ਸੱਜਣ ਭਰਾ ਕਹਿਣਗੇ, ਯਾਰ ਤੁਸੀਂ ਸਵਰਾਜ ਬਾਰੇ ਵੀਡੀਓ 'ਚ ਗੱਲਬਾਤ ਕਰ ਰਹੇ ਹੋ। ਕਿਉਂਕਿ ਸੱਜਣੋ, ਜਿਹੜੀ ਆਪਣੀ ਦਸ ਤੋਂ ਗਿਆਰਾਂ ਦਿਨ ਵੀਡੀਓ ਜਿਹੜੀ ਇਹ Swaraj tractor ਦੇ ਬਾਰੇ ਇਨਫੋਰਮੇਸ਼ਨ ਬਾਰੇ ਚੱਲੂਗੀ, ਇੰਜਨ, ਗੇਅਰ, ਸਾਰੀ ਲਿਫਟ ਕਪੈਸਿਟੀ ਬਾਰੇ ਸਾਰੀ। ਹੁਣ ਆਪਣਾ ਚਾਰ ਪੰਜ ਦਿਨ ਤੋਂ ਟੌਪਿਕ ਚੱਲ ਰਿਹਾ ਹੈਗਾ ਇੰਜਨ ਦੇ ਇਨਫੋਰਮੇਸ਼ਨ ਬਾਰੇ, ਠੀਕ ਹੈ ਜੀ। ਤੇ ਸੋ ਮਿੱਤਰੋ, ਅੱਜ ਪਹਿਲਾਂ ਤੁਸੀਂ ਦੇਖਿਆ ਆਪਾਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਜਿਹੜਾ ਆਇਲ ਕੂਲਰ ਹੁੰਦਾਗਾ, ਠੀਕ ਹੈ ਜੀ। ਅੱਜ ਵੀਡੀਓ ਦੇ ਵਿੱਚ ਗੱਲ ਕਰ ਰਹੇ ਹਾਂ ਤੁਹਾਡੇ ਨਾਲ ਹੈੱਡ ਬਾਰੇ ਵੀ ਸਵਰਾਜ ਦੇ ਹੈੱਡ ਜਿਹੜੇ ਨੌ ਸੌ ਉਣਹੱਤਰ ਤੇ ਅੱਠ ਸੌ ਪਚਵੰਜਾ ਦੇ ਹੈੱਡਾਂ ਦੇ ਵਿੱਚ ਕੀ ਫਰਕ ਹੁੰਦਾ, ਤੇ ਬਾਕੀ ਇਹਦੀ ਆਪਾਂ ਕਲੀਅਰੈਂਸ ਕਿੰਨਾ ਰੱਖਦੇ ਹਾਂ ਸਵਰਾਜ ਦਾ, ਤੇ ਇਹਦਾ ਕਲੀਅਰੈਂਸ ਕਿਉਂ ਰੱਖਣਾ ਜ਼ਰੂਰੀ ਹੁੰਦਾ, ਸਾਰਾ ਤੁਹਾਡੇ ਨਾਲ ਡਿਟੇਲ ਦੇ ਵਿੱਚ ਗੱਲਬਾਤ ਕਰਦੇ ਹਾਂ। ਬਾਕੀ ਸੌਰੀ, ਹਨੇਰਾ ਹੋ ਗਿਆ ਸੀਗਾ, ਪਰ ਲੇਕਿਨ ਸਮੇਂ ਦੀ ਘਾਟ ਹੋਣ ਕਾਰਨ ਕਰਕੇ ਆਪਾਂ ਨੂੰ ਵੀਡੀਓ ਹਨੇਰੇ ਸਵੇਰੇ ਬਣਾਉਣੀ ਪੈਂਦੀ। ਸਭ ਤੋਂ ਪਹਿਲਾਂ ਗੱਲ ਕਰਦਾ ਵੀ ਨਿਊ ਮਾਡਲ ਤੇ ਓਲਡ ਮਾਡਲ ਦੇ ਹੈੱਡਾਂ ਦੇ ਵਿੱਚ ਕੀ ਫਰਕ ਆ। ਦੇਖੋ ਸੱਜਣੋ, ਜਿਹੜਾ ਓਲਡ ਮਾਡਲ ਸਵਰਾਜ ਹੁੰਦਾ ਉਹਦੇ ਹੈੱਡ ਹੋਰ ਹੁੰਦੇ ਆ, ਯੂਰੋ ਟੂ ਵਾਲੇ ਹੋਰ ਹੁੰਦੇ ਆ, ਯੂਰੋ ਥ੍ਰੀ ਵਾਲੇ ਹੈੱਡ ਹੋਰ ਹੁੰਦੇ ਆ, ਫਿਰ ਜਿਹੜੇ ਹੁਣ ਆਪਣੇ ਮਾਡਲਾਂ ਦੇ ਵਿੱਚ ਆਏ ਆ ਹੈੱਡ ਹੋਰ ਆ ਤੇ ਸੀ ਆਰ ਡੀ ਵਾਲੇ ਹੈੱਡ ਹੋਰ ਹੁੰਦੇ ਆ, ਠੀਕ ਆ ਜੀ। ਹੁਣ ਗੱਲ ਕਰਦਾ ਅੱਠ ਸੌ ਪਚਵੰਜਾ ਤੇ ਨੌ ਸੌ ਤਰੇਹਠ ਦੇ ਹੈੱਡਾਂ ਦੀ। ਅੱਠ ਸੌ ਪਚਵੰਜਾ ਦੇ ਜਿਹੜੇ ਹੈੱਡ ਦੇ ਜਿਹੜੇ ਇਨਲੈਟ ਤੇ ਐਗਜ਼ਾਸਟ ਵਾਲ ਹੁੰਦੇ ਆ, ਉਹਨਾਂ ਦਾ ਕਲੀਅਰੈਂਸ ਦਾ ਵੀ ਫਰਕ ਹੁੰਦਾ ਸੱਜਣੋ। ਉਹ ਆਪਣੇ ਮਕੈਨਿਕ ਵੀਰ ਅੱਡੋ ਅੱਡ ਮੁਤਾਬਕ ਰਖਾਉਂਦੇ ਆ, ਕੋਈ ਚਾਲੀ ਵੀ ਰਖਾ ਲੈਂਦੇ ਆ, ਕੋਈ ਪੰਤਾਲੀ ਵੀ ਰਖਾ ਲੈਂਦਾ, ਕੋਈ ਪੰਜਾਹ ਵੀ ਰਖਾ ਲੈਂਦਾ, ਕੋਈ ਪਚਵੰਜਾ ਵੀ ਰਖਾ ਲੈਂਦਾ, ਜਿਹੜਾ ਕਲੀਅਰੈਂਸ ਹੈ ਫੇਸ ਨਾਲੋਂ ਡਾਊਨ, ਠੀਕ ਆ ਜੀ। ਹੁਣ ਗੱਲ ਕਰਦਾ ਜਿਹੜੇ ਆਪਣੇ ਨੌ ਸੌ ਤਰੇਹਠ, ਨੌ ਸੌ ਉਣਹੱਤਰ ਦੇ ਹੈੱਡ ਹੁੰਦੇ ਆ, ਉਹਨਾਂ ਦਾ ਕਲੀਅਰੈਂਸ ਜਿਹੜਾ ਹੁੰਦਾਗਾ ਕੰਪਨੀ ਵੱਲੋਂ, ਜਿਹੜਾ ਐਗਜ਼ਾਸਟ ਵਾਲ ਦਾ ਹੁੰਦਾਗਾ ਉਹ ਪੰਤਾਲੀ ਕੁ ਹੁੰਦਾਗਾ, ਤੇ ਜਿਹੜਾ ਆਪਣਾ ਇਨਲੈਟ ਦਾ ਹੁੰਦਾ ਉਹਦਾ ਪੰਜਾਹ ਕੁ ਹੁੰਦਾਗਾ। ਇੱਥੇ ਜੇ ਆਪਣਾ ਗੈਪ ਹੁੰਦਾਗਾ, ਠੀਕ ਹੈ ਜੀ। ਬਾਕੀ ਗੱਲ ਕਰਕੇ ਜਿਹੜੇ ਐਗਜ਼ਾਸਟ ਵਾਲ ਹੁੰਦਾਗਾ ਉਹ ਤਾਂ ਸੇਮ ਹੀ ਹੁੰਦਾ ਦੋਨਾਂ ਟਰੈਕਟਰਾਂ ਦਾ, ਪਰ ਲੇਕਿਨ ਜਿਹੜਾ ਇਨਲੈਟ ਵਾਲ ਹੁੰਦਾ ਅੱਠ ਸੌ ਪਚਵੰਜਾ ਦਾ ਤਾਂ ਜ਼ਿਆਦਾ ਵੱਡਾ ਹੁੰਦਾ, ਤੇ ਦੂਜਾ ਜਿਹੜਾ ਆਪਣਾ ਆ ਜਾਂਦਾਗਾ ਨੌ ਸੌ ਤਰੇਹਠ, ਨੌ ਸੌ ਉਣਹੱਤਰ, ਉਹਦਾ ਜਿਹੜਾ ਇਨਲੈਟ ਵਾਲ ਹੁੰਦਾ ਉਹ ਛੋਟਾ ਹੁੰਦਾ, ਠੀਕ ਹੈ ਜੀ। ਹੁਣ ਗੱਲ ਕਰਦੇ ਹਾਂ ਬਾਕੀ ਇਹਦੇ ਵਾਲ ਬਾਰੇ, ਵਾਲਾਂ ਬਾਰੇ, ਜਿਹੜਾ ਕਿ ਆਪਣਾ ਅੱਠ ਸੌ ਪਚਵੰਜਾ ਐਕਸ ਐਮ ਜਾਂ ਨੌ ਸੌ ਸੱਠ ਜਾਂ ਓਲਡ ਮਾਡਲ ਅੱਠ ਸੌ ਪਚਵੰਜਾ, ਠੀਕ ਹੈ। ਜੇ ਤੁਹਾਡੇ ਨਾਲ ਨੌ ਸੌ ਤਰੇਹਠ ਆਪਾਂ ਟਰੈਕਟਰ ਖੋਲ੍ਹਿਆ ਤਾਂ ਫਿਰ ਆਪਾਂ ਉਹਦੇ ਨਾਲ ਤੁਹਾਡੇ ਨਾਲ ਕਿਸੇ ਹੋਰ ਟੌਪਿਕ ਤੇ ਗੱਲ ਕਰਾਂਗੇ ਤੇ ਕਿਸੇ ਹੋਰ ਵੀਡੀਓ 'ਚ ਗੱਲ ਕਰਾਂਗੇ ਨੌ ਸੌ ਤਰੇਹਠ ਦੇ ਹੈੱਡਾਂ ਬਾਰੇ ਜਾਂ ਸੀ ਆਰ ਡੀ ਦੇ ਹੈੱਡਾਂ ਬਾਰੇ। ਹੁਣ ਜਿਹੜੇ ਹੈੱਡ ਦੇ ਵਿੱਚ ਵੱਡਾ ਛੋਟਾ ਵਾਲ ਹੁੰਦੇ ਆ, ਜਿਹੜੇ ਇੱਕ ਛੋਟਾ ਹੁੰਦਾ ਜਿਹਦੇ ਸਭ ਤੋਂ ਵੱਡਾ ਹੈੱਡ ਵਾਲ ਹੁੰਦਾ, ਇਹ ਜ਼ਿਆਦਾ ਅੱਠ ਸੌ ਪਚਵੰਜਾ ਚ ਹੁੰਦਾ, ਤੁਹਾਨੂੰ ਦੱਸ ਕੇ ਹਟਿਆ ਪਹਿਲਾਂ। ਇਹਦਾ ਜਿਹੜਾ ਕਲੀਅਰੈਂਸ ਕਈ ਮਕੈਨਿਕ ਨੂੰ ਦੱਸ ਹੀ ਦਿੱਤਾ ਮੈਂ, ਪੰਤਾਲੀ ਵੀ ਰਖਾ ਦਿੰਦਾ, ਕੋਈ ਪੰਜਾਹ ਪਚਵੰਜਾ, ਜੋ ਅੱਡ ਅੱਡ ਮਕੈਨਿਕ ਦੀ ਅੱਡ ਅੱਡ ਥਿਉਰੀ ਹੁੰਦਾ ਉਸ ਮੁਤਾਬਕ ਹੀ ਰਖਾਉਂਦੇ ਆ। ਅਸੀਂ ਵੀ ਆਪਣੇ ਮੁਤਾਬਕ ਹੀ ਰਖਾਉਂਦੇ ਆ। ਬਾਕੀ ਕਈ ਟਰੈਕਟਰ ਤੁਸੀਂ ਦੇਖਿਆ ਹੋਣਾ, Swaraj tractor ਨੂੰ ਆਦਤ ਜੀ ਹੁੰਦੀ ਆ, ਸਾਇਲੈਂਸਰ ਵੱਲੋਂ ਤੁਹਾਡਾ ਆਇਲ ਨਿਕਲਣ ਲੱਗ ਪੈਂਦਾ ਬਾਹਰ, ਠੀਕ ਹੈ ਜੀ। ਉਹ ਕਿਉਂ ਨਿਕਲਦਾ, ਕੀ ਕਾਰਨ ਹੁੰਦਾ? ਦੇਖੋ, ਕਈ ਭਰਾ ਆਪਣੇ ਸੋਚ ਦਿੰਦੇ ਆ, ਸੋਚਦੇ ਆ ਵੀ ਜਾਂ ਤਾਂ ਟਰੈਕਟਰ ਸਾਡਾ ਠੰਡਾ ਚੱਲਦਾਗਾ ਵੀ ਇਹਦੇ ਵਿੱਚ ਵਾਲ ਆਪਾਂ ਯੂਜ਼ ਕਰੀਏ। ਚਲੋ ਵਾਲ ਤਾਂ ਆਪਣਾ ਬਹੁਤ ਜ਼ਰੂਰੀ ਹੁੰਦਾ ਟਰੈਕਟਰ ਦੇ ਵਿੱਚ ਲੱਗਿਆ ਹੋਣਾ, ਇਹਦੇ ਬਿਨਾਂ ਤਾਂ ਟਰੈਕਟਰ ਬਿਲਕੁਲ ਅਧੂਰਾ ਹੁੰਦਾ। ਕਾਰਨ ਕਿ ਇੱਕ ਤਾਂ ਟਰੈਕਟਰ ਪਰਫਾਰਮੈਂਸ ਵਧੀਆ ਨਹੀਂ ਦਿੰਦਾ, ਬਾਕੀ ਖਿਚਾਈ ਦੇ ਵਿੱਚ ਵੀ ਫਰਕ ਪੈਂਦਾ ਜੇ ਵਾਲ ਨਾ ਹੋਵੇ। ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਇੰਜਨ ਦੇ ਵਿੱਚ ਪਾਰਟਸ ਹੁੰਦੇ ਆ ਉਹਨਾਂ ਦੀ ਵੀ ਆਪਣੀ ਗਰਮ ਹੋ ਕੇ ਆਪਣੀ ਜਗ੍ਹਾ ਤੇ ਚੱਲਣ ਦੀ ਜਿਹੜੀ ਆ ਆਪਣੀ ਸਾਈਜ਼ ਬਣਿਆ ਰਹਿੰਦਾ। ਕਿਉਂਕਿ ਤੁਹਾਨੂੰ ਦੱਸ ਹੀ ਦੇਵਾਂ, ਹਿੰਟ ਦੇ ਦਿਆਂ, ਜਿਹਦੇ ਕੋਈ ਵੀ ਪਾਰਟਸ ਜਿਹੜਾ ਇੰਜਨ ਦੇ ਵਿੱਚ ਚੱਲਦਾਗਾ ਉਹਨੂੰ ਫਿਰ ਹੀ ਆਪਾਂ ਤਾਂ ਰੱਖਦੇ ਆ ਕਿਉਂਕਿ ਉਹਨੇ ਓਵਰਹੀਟ ਹੋ ਕੇ ਉਹਨੇ ਫੈਲਣਾ ਹੁੰਦਾ, ਚਾਰ ਤੋਂ ਪੰਜ ਹਜ਼ਾਰ ਫੈਲ ਜਾਂਦਾ। ਇਸੇ ਤਰ੍ਹਾਂ ਹੁਣ ਇਸੇ ਹੈੱਡਾਂ ਦੇ ਵਿੱਚ ਹੀ ਗੱਲ ਕਰਦਾ ਤੁਹਾਡੇ ਨਾਲ, ਜੇ ਆਪਣੇ ਜਿਵੇਂ ਗਾਈਡਸ ਵਾਲਵ ਆਪ ਨੂੰ ਕਲੀਅਰੈਂਸ ਉਹਦਾ ਇੱਕ ਸਹੀ ਰੱਖਣਾ ਪੈਂਦਾ, ਮਤਲਬ ਪਲੇ ਵੀ ਰੱਖਣੀ ਪੈਂਦੀ ਆ ਤੇ ਜ਼ਿਆਦਾ ਢਿੱਲੇ ਵੀ ਨਹੀਂ ਰੱਖਣੇ ਪੈਂਦੇ। ਹੁਣ ਮੰਨ ਲਓ ਸਪੋਜ਼ ਕਰੋ ਤੁਹਾਡਾ ਵਾਲ ਆ, ਇਹਦੇ ਗਾਈਡ ਦੇ ਵਿੱਚ ਜੇ ਜ਼ਿਆਦਾ ਢਿੱਲਾ ਹੋ ਗਿਆ, ਤੁਹਾਨੂੰ ਵਾਲ ਵਿਖਾਉਣਾ ਮੈਂ, ਹੈੱਡ ਦੇ ਵਾਲ ਆ ਇਹ ਆਪਣੇ ਅੱਠ ਸੌ ਪਚਵੰਜਾ ਦੇ ਆ, ਠੀਕ ਹੈ। ਹੁਣ ਮੰਨ ਲਓ ਆਪਣਾ ਜੇ ਵਾਲ ਦਾ ਕਲੀਅਰੈਂਸ ਆਪਾਂ ਜੇ ਮੰਨ ਲਓ ਪਲੇ ਰਹਿ ਗਈ ਇਹਦੇ ਵਿੱਚ, ਆ ਨੇੜੇ ਦਿਖਾ, ਆ ਤੁਸੀਂ ਚੈੱਕ ਕਰ ਸਕਦੇ ਹੋ, ਇਹਦੇ ਵਾਲ ਦੇ ਵਿੱਚ ਆਪਾਂ ਨੂੰ ਇੰਨੀ ਹਲਕੀ ਜਿਹੀ ਪਲੇ ਰੱਖਣੀ ਜ਼ਰੂਰੀ ਹੈ। ਨੇੜੇ ਕਰਕੇ ਦਿਖਾ, ਇੰਨੀ ਹਲਕੀ ਜਿਹੀ ਪਲੇ ਇਹਦੇ ਵਿੱਚ ਜ਼ਰੂਰੀ ਆ। ਹੁਣ ਜੇ ਮੰਨ ਲਓ ਇਹਨੂੰ ਪੂਰਾ ਪੂਰਾ ਕਰ ਦਿਆਂਗੇ ਸੀਜ਼ ਹੋ ਜਾਊਗਾ। ਇਸੇ ਤਰ੍ਹਾਂ ਇਨਲੈਟ ਦਾ ਵਾਲ ਹੁੰਦਾਗਾ, ਠੀਕ ਆ ਜੀ, ਇਨਲੈਟ ਦਾ ਵੀ ਆਪਾਂ ਨੂੰ ਇਹਦਾ ਪੂਰਾ ਪੂਰਾ ਰੱਖਣਾ ਪੈਂਦਾਗਾ। ਜੇ ਇਹ 'ਚ ਜ਼ਿਆਦਾ ਪਲੇ ਰੱਖ ਦਿਆਂਗੇ ਤਾਂ ਵੀ ਨੁਕਸਾਨਦਾਇਕ ਆ, ਤੇ ਜੇ ਆਪਾਂ ਪਲੇ ਰੱਖਾਂਗੇ ਤਾਂ ਵੀ ਸੀਜ਼ ਹੋਣ ਦਾ ਖਤਰਾ ਹੁੰਦਾਗਾ। ਹੁਣ ਗੱਲ ਕਰਦੇ ਆ ਇਹਦੇ ਉੱਪਰ ਜਿਹੜੀਆਂ ਇੱਥੇ ਵਾਲ ਸੀਲਾਂ ਪੈਂਦੀਆਂ ਆਹ ਜਗ੍ਹਾ ਤੇ, ਕਿਉਂਕਿ ਇਹ ਵਾਲ ਸੀਲਾਂ ਪਾਉਣੀਆਂ ਕਿਉਂ ਜ਼ਰੂਰੀ ਹੁੰਦੀਆਂ, ਕਿਉਂਕਿ ਇਹਨਾਂ ਟਰੈਕਟਰਾਂ ਦੇ ਜ਼ਿਆਦਾ ਜ਼ਰੂਰਤ ਪੈਂਦੀ ਹੈ। ਕਿਉਂਕਿ ਕਈ ਵਾਰੀ ਨਾ ਤੁਸੀਂ ਦੇਖਿਆ ਹੋਣਾ ਸਾਇਲੈਂਸਰ ਵਿੱਚੋਂ ਆਪਣਾ ਤੇਲ ਕੱਢਣ ਲੱਗ ਪੈਂਦਾ। ਕਈ ਭਰਾ ਕਹਿੰਦੇ ਆ ਆਪਣਾ ਵਾਲ ਲੱਗਿਆ ਹੋਣਾ ਜ਼ਰੂਰੀ ਆ, ਕਿਉਂਕਿ ਵਾਲ ਤਾਂ ਚਲੋ ਜ਼ਰੂਰੀ ਆ, ਉਹ ਪਹਿਲਾਂ ਵੀ ਦੱਸ ਕੇ ਹਟਿਆਂਗਾ, ਪਰ ਲੇਕਿਨ ਵਾਲ ਹੋਣ ਨਾ ਹੋਣ ਨਾਲ ਟਰੈਕਟਰ ਕਦੇ ਵੀ ਸਾਇਲੈਂਸਰ ਦੇ ਵਿੱਚੋਂ ਜਿਹੜਾ ਆਇਲ ਆਪਣਾ ਨਹੀਂ ਕੱਢਦਾ ਹੁੰਦਾ ਕਦੇ ਵੀ। ਇਹ ਤੇਲ ਉਦੋਂ ਕੱਢੂਗਾ ਜਦੋਂ ਆਪਣੇ ਦਿਖਾ ਰਹੇ ਕਿ ਜਦੋਂ ਆਪਣਾ ਆਹ ਵਾਲਾਂ ਦੇ ਵਿੱਚ ਇੱਕ ਤਾਂ ਪਲੇ ਪੈ ਜੇ, ਨੰਬਰ ਦੋ ਤੇ ਜਿਹੜੀਆਂ ਵਾਲ ਸੀਲਾਂ ਆਪਣੀਆਂ ਫਟ ਜਾਣ, ਠੀਕ ਆ ਜੀ, ਫੇਰ ਆਪਣਾ ਟਰੈਕਟਰ ਜਿਹੜਾ ਆਪਣਾ ਸਾਇਲੈਂਸਰ ਨੂੰ ਗਿੱਲਾ ਕਰੂਗਾ, ਸਾਇਲੈਂਸਰ ਵਿੱਚ ਦੀ ਤੇਲ ਆਊਗਾ। ਬਾਕੀ ਕਈ ਤੁਸੀਂ ਮਾਡਲ ਦੇਖੇ ਹੋਣੇ, ਜਿਵੇਂ ਓਲਡ ਮਾਡਲ ਹੁੰਦਾ, ਜਿਵੇਂ ਦੋ ਹਜ਼ਾਰ ਦੋ, ਦੋ ਹਜ਼ਾਰ ਇੱਕ, ਦੋ ਹਜ਼ਾਰ ਤਿੰਨ, ਚਾਰ ਮਾਡਲ ਆਇਆ ਟਰੈਕਟਰ, ਤੁਸੀਂ ਵੇਖਿਆ ਹੋਣਾ ਜਦੋਂ ਦੀ ਤੁਸੀਂ ਕੰਪਨੀ ਦੀ ਕਿੱਟ ਲੈਂਦੇ ਹੋ, ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਜਿਹੜਾ ਏਅਰ ਰਿੰਗ ਆ ਉਹ ਸਪਰਿੰਗ ਵਾਲਾ ਨਹੀਂ ਆਉਂਦਾ, ਪੱਤੀਆਂ ਹੀ ਵਾਲਾ ਆਉਂਦਾ ਗਾ। ਜਾਂ ਕਈਆਂ ਦੇ ਵਿੱਚ ਤੁਸੀਂ ਦੇਖਣਾ ਕਿਸੇ ਰਿੰਗ ਜਿਹੜੇ ਹੁੰਦੇ ਆ, ਪੰਜ ਰਿੰਗ ਵਾਲੇ ਪਿਸਟਨ ਦੀ ਗੱਲ ਕਰਦਾ, ਜਿਹਨਾਂ ਓਰੀਜਨਲ ਕਿੱਟ ਤੁਸੀਂ ਸਵਰਾਜ ਦੀ ਦੇਖੀ, ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਜਿਹੜਾ ਸਪਰਿੰਗ ਵਾਲਾ ਰਿੰਗ ਨਹੀਂ ਆਉਂਦਾਗਾ। ਉਹ ਟਰੈਕਟਰ ਨੂੰ ਬਹੁਤ ਜ਼ਿਆਦਾ ਮੁਗਲੈਲ ਚੱਕਣ ਦੀ ਠੰਡੇ ਨੂੰ ਆਦਤ ਹੁੰਦੀ ਆ ਕਿ ਉਹ ਕਹਿੰਦੇ ਆਪਾਂ ਠੰਡਾ ਚੱਲਦਾ, ਪਰ ਲੇਕਿਨ ਉਹ ਸਾਇਲੈਂਸਰ ਦੇ ਵਿੱਚੋਂ ਤੇਲ ਕੱਢਣ ਨੂੰ ਨਹੀਂ ਹਟਦਾ ਤੇ ਨਹੀਂ ਹਟਦਾ। ਕਾਰਨ ਕੀ? ਜਿੰਨਾ ਚਿਰ ਉਹਦੇ ਵਿੱਚ ਤੁਸੀਂ ਸਪਰਿੰਗ ਵਾਲਾ ਰਿੰਗ ਨਹੀਂ ਫਿੱਟ ਕਰਦੇ, ਕਿਉਂਕਿ ਕਿਰਲੋਸਕਰ ਕੰਪਨੀ ਇਹਦੇ ਵਿੱਚ ਸਪਰਿੰਗ ਵਾਲਾ ਰਿੰਗ ਦਿੰਦੇ, ਜਿਹੜੀ ਸਵਰਾਜ ਪੈਕਿੰਗ ਦੇ ਵਿੱਚ ਉਹ ਕਿੱਟ ਆਉਂਦੀ ਉਹਦੇ ਵਿੱਚ ਸਪਰਿੰਗ ਵਾਲਾ ਰਿੰਗ ਨਹੀਂ ਆਉਂਦਾ। ਫਿਰ ਆਪਾਂ ਨੂੰ ਅਲੱਗ ਤੋਂ ਊਸ਼ਾ ਕੰਪਨੀ ਦਾ ਰਿੰਗ ਉਹਦੇ ਨਾਲ ਫਿੱਟ ਕਰਨੇ ਪੈਂਦੇ ਆ। ਸਿੱਧੇ ਸ਼ਬਦਾਂ 'ਚ ਕਹਿਣ ਦਾ ਮਤਲਬ ਆ, ਕੁਝ ਆਪਣਾ ਰਿੰਗਾਂ ਨੇ ਆਇਲ ਨੂੰ ਤਾਂ ਆਉਣੋਂ ਹਟਾਉਣਾ ਦਾ। ਜੇ ਰਿੰਗ ਬਿਲਕੁਲ ਸਹੀ ਆ, ਸਲੀਬਾਂ ਦੀ ਆਪਣੀ ਕੰਡੀਸ਼ਨ ਸਹੀ ਆ, ਬਿਲਕੁਲ ਓਕੇ ਆ, ਤਾਂ ਤੁਹਾਡਾ ਆਪਣਾ ਜਿਹੜਾ ਵਾਲਾਂ ਰਾਹੀਂ ਤੁਹਾਡਾ ਤੇਲ ਆ ਥੱਲੇ ਉਤਰਦਾ ਪਿਸਟਨ ਦੇ ਉੱਪਰ। ਜੇ ਸਪੋਜ਼ ਕਰੋ ਹੁਣ ਜੇ ਵਾਲ ਸੀਲਾਂ ਵੀ ਲੀਕ ਹੋਣ ਨਾਲ ਟਰੈਕਟਰ ਕਦੇ ਉਹ ਧੂੰਆਂ ਵੀ ਨਹੀਂ ਛੱਡਦਾ ਹੁੰਦਾ। ਕਾਰਨ ਕੀ? ਉਹ ਆਇਲ ਆ ਜਿਹੜਾ ਮੁਗਲੈਲ ਆ ਤੁਹਾਡਾ ਸੜੀ ਜਾਂਦਾ ਥੋੜਾ ਥੋੜਾ, ਜਿਹਦੇ ਕਰਕੇ ਟਰੈਕਟਰ ਸਮੋਕ ਕਰੀ ਜਾਂਦਾ। ਚਲੋ ਬਾਕੀ ਸਾਰੇ ਮਕੈਨਿਕ ਆਪਣੇ ਆਪਣੇ ਲੈਵਲ ਤੇ ਵਧੀਆ ਕੰਮ ਕਰਦੇ ਆ ਵਧੀਆ ਢੰਗ ਨਾਲ, ਪਰ ਲੇਕਿਨ ਜਦੋਂ ਵੀ ਤੁਸੀਂ ਸੱਜਣੋਂ ਵਰਕ ਕਰਾਇਆ ਕਰੋ, ਚਾਹੇ ਮਕੈਨਿਕ ਵੀ ਕਰਾਉਂਦੇ, ਆਪਣੇ ਹੈੱਡ ਵਗੈਰਾ ਦੀ ਪ੍ਰੋਪਰ ਢੰਗ ਨਾਲ ਚੈਕਿੰਗ ਕਰ ਲਿਆ ਕਰੋ, ਤਾਂ ਜੋ ਕਸਟਮਰ ਨੂੰ ਅੱਗੇ ਆ ਕੇ ਕੋਈ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਠੀਕ ਆ ਜੀ। ਬਾਕੀ ਤੁਹਾਨੂੰ ਦੱਸ ਹੀ ਦਿੱਤਾ, ਜਿਹੜੇ ਓਲਡ ਮਾਡਲ ਦੇ ਰਿੰਗਾਂ ਦੇ ਕਾਰਨ ਕਰਕੇ ਵੀ ਟਰੈਕਟਰ ਆਇਲ ਸਲਾਈਸਰ ਵਿੱਚ ਦੀ ਕੱਢਦਾ, ਤੇ ਜਿਹੜੇ ਹੈੱਡਾਂ ਦੇ ਵਾਲ ਵਾਲਵ ਸੀਲ ਜਾਂ ਗਾਈਡ ਕੱਟ ਜਾਣ ਆਪਣੇ, ਤਾਂ ਵੀ ਟਰੈਕਟਰ ਸਾਇਲੈਂਸਰ ਵਾਲੀ ਵਿੱਚ ਦੀ ਤੇਲ ਕੱਢਣ ਲੱਗ ਪੈਂਦਾ। ਚਲੋ ਬਾਕੀ ਕੰਪਨੀ ਦੀ ਥਿਉਰੀ ਸੱਜਣੋ ਉਹ ਹੋਰ ਹੁੰਦੀ ਆ, ਬਾਕੀ ਉਹ ਇਦਾਂ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਵੀਡੀਓ ਦੇ ਵਿੱਚ ਨਹੀਂ ਦੱਸੀ ਜਾਂਦੀ। ਬਾਕੀ ਤੁਹਾਨੂੰ ਹਿੰਟ ਦੇਤਾ ਸੱਜਣੋ ਵੀ ਆਪਣਾ ਕਲੀਅਰੈਂਸ ਕਿੰਨਾ ਰੱਖ ਸਕਦੇ ਹੋ, ਕਿੰਨਾ ਤੁਸੀਂ ਆਪਣਾ ਜੁਗਾੜ ਕਰ ਸਕਦੇ ਹੋ, ਉਹ ਆਪਣੇ ਮੁਤਾਬਕ ਰੱਖਿਓ। ਪਰ ਲੇਕਿਨ ਪੰਤਾਲੀ, ਪੰਜਾਹ, ਪਚਵੰਜਾ ਤੋਂ ਵੱਧ ਤੁਸੀਂ ਵਾਲ ਡਾਊਨ ਨਾ ਕਰੋ, ਨਾ ਉੱਚੇ ਰੱਖੋ, ਇੰਨਾ ਤੁਹਾਨੂੰ ਹਿੰਟ ਦੇਤਾ। ਬਾਕੀ ਦੀ ਟੌਪ ਸੈਟਿੰਗ ਆ ਜਿਹੜੀ ਉਹ ਕੰਪਨੀ ਵੱਲੋਂ ਚਾਲੀ ਤੋਂ ਲੈ ਕੇ, ਠੀਕ ਹੈ, ਪੰਜਾਹ, ਪਚਵੰਜਾ, ਸੱਠ, ਪੈਂਹਠ, ਜਿੰਨਾ ਤੁਹਾਡਾ ਕਾਲਰ ਆਉਂਦੀ ਉਹਨੂੰ ਵਿੱਚੋਂ ਕੱਢ ਕੇ ਚਾਲੀ ਦੇ ਕਰੀਬ ਆਪਣਾ ਗੈਪ ਰੱਖਿਆ ਕਰੋ ਪਿਸਟਨ ਦੇ ਵਿੱਚ, ਤਾਂ ਟਰੈਕਟਰ ਤੁਹਾਡਾ ਸਵਰਾਜ ਸਹੀ ਚੱਲੂਗਾ। ਠੀਕ ਆ। ਅੱਜ ਦੀ ਜਿਹੜੀ ਵੀਡੀਓ ਸੀ ਆਪਣੀ, ਜਿਹੜੀ ਟਰੈਕਟਰ ਸਾਇਲੈਂਸਰ ਵਿੱਚ ਦੀ ਆਇਲ ਕੱਢਦੇ ਆ, ਉਹਦੇ ਤੇ ਤੁਹਾਨੂੰ ਸਮਝ ਆਈ ਗਈ ਹੋਣੀ ਆ ਕਿਉਂ ਟਰੈਕਟਰ ਆਪਣਾ ਸਾਇਲੈਂਸਰ ਗਿੱਲਾ ਕਰਦੇ ਆ ਤੇ ਕੀ ਗੱਲਬਾਤ ਹੁੰਦੀ ਆ। ਠੀਕ ਆ। ਤੇ ਬਾਕੀ ਜਾਂਦੇ ਜਾਂਦੇ ਦੱਸਦਾ, ਜੇ ਤੁਹਾਡਾ ਟੈਪਟਾਂ ਦੇ ਬੁਸ਼ ਵੀ ਜੇ ਢਿੱਲੇ ਹੋਣ ਨਾ, ਤਾਂ ਵੀ ਤੁਹਾਡਾ ਜਿਹੜਾ ਆਇਲ ਆਇਲ ਆ ਜਿਹੜਾ ਸਾਇਲੈਂਸਰ ਵਿੱਚ ਦੀ ਨਿਕਲਣ ਲੱਗ ਪੈਂਦਾ। ਕਾਰਨ ਕੀ? ਜਦੋਂ ਆਇਲ ਦਾ ਪ੍ਰੈਸ਼ਰ ਹੀ ਰੁਕਿਆ ਨਾ, ਕਿਉਂਕਿ ਟੈਪਟਾਂ ਵਿੱਚ ਦੀ ਜ਼ਿਆਦਾ ਲੀਕ ਹੋਈ ਗਿਆ, ਵਾਲਾਂ ਨੂੰ ਜ਼ਿਆਦਾ ਮਿਲੂਗਾ, ਉਹਦੇ ਕਾਰਨ ਕਰਕੇ ਵੀ ਤੁਹਾਡਾ ਸਾਇਲੈਂਸਰ ਵਿੱਚ ਦੀ ਤੇਲ ਆਉਣ ਲੱਗ ਪੈਂਦਾ। ਤੇ ਚਲੋ ਸੱਜਣੋ, ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਊਗੀ ਉਮੀਦ ਕਰਦੇ ਹਾਂ।
ਤੇ ਜਿਹੜੇ ਭਰਾ ਆਪਣੇ ਚੈਨਲ ਦੇ ਵਿੱਚ ਨਵੇਂ ਜੁੜੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੇ ਜਿਹੜੇ ਨਵੇਂ ਜੁੜ ਰਹੇ ਨੇ ਉਹ ਪਲੀਜ਼ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਤਾਂ ਜੋ ਤੁਹਾਨੂੰ ਇਦਾਂ ਦੀ ਇਨਫੋਰਮੇਸ਼ਨ ਵਾਲੇ ਵੀਡੀਓ ਤੁਹਾਡਾ ਦਿੰਦੇ ਰਵਾਂਗੇ। ਧੰਨਵਾਦ, ਸਤਿ ਸ਼੍ਰੀ ਅਕਾਲ।